ਪੰਜਾਬ ਦੇ ਸਿੱਖਿਆ ਵਿਭਾਗ ਦੇ ਉਹਨਾਂ ਅਧਿਆਪਕਾਂ ਦੇ ਲਈ ਖੁਸ਼ੀ ਵਾਲੀ ਖਬਰ ਹੈ ਜੋ ਕਿ ਆਪਣੀਆਂ ਬਦਲੀਆਂ ਕਰਵਾਉਣਾ ਚਾਹੁੰਦੇ ਨੇ ਹੋਰ ਸਕੂਲਾਂ ਵਿੱਚ ਜਾਂ ਫਿਰ ਹੋਰ ਥਾਵਾਂ ਤੇ ਬਦਲੀਆਂ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਪੰਜਾਬ ਦੀ ਸਿੱਖਿਆ ਵਿਭਾਗ ਦੀ ਨਵੀਂ ਟਰਾਂਸਫਰ ਪਾਲਿਸੀ ਦਾ ਐਲਾਨ ਕਰ ਦਿੱਤਾ। ਇਸ ਟਰਾਂਸਫਰ ਪਾਲਿਸੀ ਦੇ ਅਧੀਨ ਕਿਹਾ ਗਿਆ ਕਿ ਜੋ ਵੀ ਅਧਿਆਪਕ ਬਦਲੀਆਂ ਚਾਹੁੰਦੇ ਨੇ, ਉਹ ਛੱਬੀ ਤਾਰੀਖ ਤੱਕ ਜ਼ਿਲ੍ਹਾ ਸਿੱਖਿਆ ਅਫਸਰਾਂ ਦੇ ਕੋਲ ਆਪਣੀਆਂ ਅਰਜ਼ੀਆਂ ਭੇਜ ਸਕਦੇ ਨੇ। ਨਾਲ ਹੀ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ। ਇਸ ਟਰਾਂਸਫਰ ਪਾਲਿਸੀ ਦੇ ਵਿੱਚ ਕਿਹਾ ਗਿਆ ਹੈ ਕਿ ਉਹੀ ਅਧਿਆਪਕ ਅਰਜ਼ੀ ਭੇਜ ਸਕਦਾ ਬਦਲੀ ਲਈ ਜਿਸ ਨੂੰ ਇੱਕ ਸਕੂਲ ਵਿੱਚ ਘੱਟੋ ਘੱਟ ਤਿੰਨ ਸਾਲ ਹੋ ਗਏ ਹੋਣ। ਇਸ ਦੇ ਨਾਲ ਹੀ ਅਣਵਿਆਹੀਆਂ ਕੁੜੀਆਂ ਤੇ ਵਿਧਵਾਵਾਂ ਦੇ ਲਈ ਵੀ ਕਿਹਾ ਗਿਆ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਬਦਲੀ ਕੀਤੀ ਜਾਏਗੀ ਅਤੇ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਘਰ ਦੇ ਨੇੜਲੇ ਸਟੇਸ਼ਨ ਹੀ ਦਿੱਤੇ ਜਾਣ। ਇਹ ਸਾਰੀਆਂ ਬਦਲੀਆਂ ਜ਼ਿਲ੍ਹੇ ਦੇ ਵਿੱਚ ਹੀ ਹੋਣਗੀਆਂ ਅਤੇ ਜ਼ਿਲ੍ਹੇ ਤੋਂ ਬਾਹਰ ਬਦਲੀਆਂ ਅਗਲੇ ਪੜਾਅ ਦੇ ਵਿੱਚ ਕੀਤੀਆਂ ਜਾਣਗੀਆਂ। ਹੋਰ ਵੀ ਕਈ ਸਾਰੇ ਇਸ ਵਿੱਚ ਸ਼ਰਤਾਂ ਰੱਖੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਕਿ ਰਮਸਾ ਅਧੀਨ ਕੰਮ ਕਰਨ ਵਾਲੇ ਅਧਿਆਪਕਾਂ ਦੀ ਬਦਲੀ ਰਮਸਾ ਅਧੀਨ ਚੱਲ ਰਹੇ ਸਕੂਲਾਂ ਦੇ ਵਿੱਚ ਹੀ ਸੰਭਵ ਹੋਏਗੀ। ਛੱਬੀ ਮਈ ਤੱਕ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਅਰਜ਼ੀਆਂ ਭੇਜੀਆਂ ਜਾ ਸਕਦੀਆਂ ਨੇ ਜੋ ਅਧਿਆਪਕ ਬਦਲੀਆਂ ਕਰਵਾਉਣਾ ਚਾਹੁੰਦੇ ਨੇ।